ਆਜੋ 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 ਆਜੋ। ਦੇਖੋ ਦੇਖੋ ਕਿਵੇਂ ਛਾਲਾਂ ਮਾਰਦੇ ਆ। ਬਸ ਬਸ ਬਸ। ਆ ਤੇਰੀ, ਦੇਖੋ ਦੇਖੋ ਦੇਖੋ, ਲੈ ਆ ਕੰਮ ਵੱਡਾ ਹੀ ਐ। ਲੈ ਉਹ ਕਿਵੇਂ ਛਾਲਾਂ ਮਾਰਦੇ, ਖੜੇ ਨਹੀਂ ਦੇਖੇ ਜਾਂਦੇ, ਬਹੁਤ ਭੈੜੇ ਆ ਯਾਰ। ਐ ਨਹੀਂ ਕਰਨਾ। ਆਪਣਾ ਪਹਿਲਾ ਚੂਚਾ ਅੱਜ ਥੱਲੇ ਉਤਰਨ ਲੱਗਾ ਜੀ, ਦੇਖੋ ਖਾਲਾ ਵੀ ਜੱਟ ਪੂਰਾ ਕਾਇਮ ਹੈ। Hello guys, welcome back my channel ਜੀ। ਅੱਜ ਦੇ ਵਲੌਗਾਂ ਦਾ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਬਾਬੇ ਆਪਣੇ ਚੂਚੇ ਨਾਲ ਬਹੁਤ ਘੈਂਟ ਆ ਯਾਰ, ਤੇ ਬਹੁਤ ਜ਼ਿਆਦਾ ਛੇਤੀ ਗਰੋਥ ਹੋਈ ਉਹਨਾਂ ਦੀ, ਬਹੁਤ ਘੈਂਟ ਹੋ ਗਏ। ਤੇ ਤੁਹਾਨੂੰ ਦਿਖਾਉਣਾ ਗਾ। ਤੇ ਅੱਜ ਆਪਾਂ ਪਿੰਜਰੇ ਤੋਂ ਨਾ ਉਹਨੂੰ ਥੱਲੇ ਛੱਡਾਂਗੇ, ਦੇਖਾਂਗੇ ਕੀ ਕੁਛ ਕਰਦੇ ਆ। ਪਹਿਲੀ ਵਾਰ ਪਿੰਜਰੇ ਤੋਂ ਜਦ ਲੈਂਦੇ ਨਾ ਪਿੰਜਰੇ ਤਾੜੇ ਹੋਏ, ਇਹ ਤੋਂ ਬਾਅਦ ਆਪਾਂ ਪਹਿਲੀ ਵਾਰ ਥੱਲੇ ਛੱਡਦੇ ਹਾਂ ਅੱਜ ਪਿੰਜਰੇ ਉਹਦੇ ਪਿੰਜਰੇ ਤੋਂ ਥੱਲੇ ਕਮਰੇ ਦੇ ਅੰਦਰ ਜਮਾਂ ਵਿਹਲਾ ਕਮਰਾ ਤੇ ਉਹਦੇ ਅੰਦਰ ਆਪਾਂ ਛੱਡਾਂਗੇ। ਤੇ ਆਜੋ ਫਿਰ ਤੁਹਾਨੂੰ ਦਿਖਾਉਣਾ। ਲੋ ਵੀ ਬਾਬੇ ਦੇਖੋ ਯਾਰ ਆਪਣੇ ਚੂਚੇ ਦੇਖੋ ਜਮਾਂ ਪੂਰੇ ਭੁੱਖੇ ਨੇ ਹੁਣ ਇਹ ਇਸ ਟਾਈਮ। ਤੇ ਤੜਕੇ ਦੀ ਫੀਡ ਪਾਈ, ਦੇਖੋ ਇੱਕ ਵੀ ਫੀਡ ਦਾ ਦਾਣਾ ਨਹੀਂ ਛੱਡਿਆ ਹੈਗਾ ਇਹਨਾਂ ਨੇ ਪਿੰਜਰੇ 'ਚ ਦੇਖੋ। ਤੇ ਹੁਣ ਮੈਂ ਲੋਕ ਖੋਲ੍ਹਦਾ ਤੇ ਆਪਾਂ ਥੱਲੇ ਛੱਡਾਂਗੇ ਫਰਸ਼ 'ਤੇ, ਜਮਾਂ ਵਿਹਲਾ ਕਮਰਾ ਗਾ ਆਪਣਾ। ਤੇ ਹੁਣ ਆਪਾਂ ਇਹਨੂੰ ਬਾਹਰੇ ਕੱਢਾਂਗੇ। ਅੱਜ ਆਪਣਾ ਪਹਿਲਾ ਦਿਨ ਆ ਯਾਰ ਬਾਹਰੇ ਕੱਢਣਾ, ਦੇਖ ਲਓ ਵਿਚਾਰੇ ਜਦ ਤਾੜੇ ਹੋਏ ਆ, ਹਵਾ ਹੁਵਾ ਲੈ ਲੈਣ ਨੂੰ ਹੈ ਹੈਂ। ਤੇ ਬਹੁਤ ਭੈੜੇ ਹੋ ਗਏ, ਚੰਟ ਬਹੁਤ ਜ਼ਿਆਦਾ ਹੋ ਗਏ। ਉਹ ਖੋਲ੍ਹਦਾ ਇੱਕ ਮਿੰਟ ਲੋਕ। ਕਿਉਂ ਵੀ ਬਾਬਿਓ ਠੀਕ ਹੋ ਜੀ? ਆਹ ਚੂਚਾ ਕਹਿਣਾ ਇਹ ਡਰਦਾ ਨਹੀਂ, ਤੇ ਆਹ ਵੀ ਬਹੁਤ ਘੱਟ ਡਰਦਾ। ਦੇਖ ਇਹ ਇਹ ਆ ਹੋ ਜਾਂਦਾ, ਦੇਖ ਮਤਲਬ ਆਹ ਦੇਖੋ ਆਹ ਇਹ ਘੱਟ ਡਰਦਾ, ਉਹ ਮਾੜਾ ਜਿਹਾ ਹੱਥ ਲਾਉਣ ਨਹੀਂ ਦਿੰਦੇ ਆਹ ਵਾਲੇ ਚੂਚੇ ਨੇ। ਬਾਕੀ ਜਿਹੜੇ ਹਨਾ ਇਹ ਬਾਹਲੇ ਡਰਦੇ ਨੇ ਆਹ ਵਾਲੇ। ਉਹ ਕਿਉਂ ਵੀ ਠੀਕ ਹੈ? ਅਰੇ ਆਹ ਚੂਚਾ ਆਹ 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 ਘੱਟ ਡਰਦਾ, ਆ ਵੀ ਇਹ ਘੱਟ ਡਰਦੇ ਆ। ਉਹ ਆਹ ਤਾਂ ਜਮੀ ਨਹੀਂ ਮਾਰਦੇ ਪੁੱਤ, ਹੱਥ ਹੁੱਥ ਲਾਉਂਦੇ। ਆ ਗਿਆ, ਆ ਜਾ ਥੱਲੇ, ਥੱਲੇ ਜਾਣਾ ਜੀ ਅੱਜ ਆਪਾਂ ਥੱਲੇ ਜਾਣਾ। ਤੂੰ ਇੱਕ ਵਾਰ ਗਰੋਥ ਚੈੱਕ ਕਰੋ ਬਾਬੇ ਆਪਣੇ ਚੂਚਿਆਂ ਦੀ ਯਾਰ, ਬਹੁਤ ਛੇਤੀ ਵੱਧ ਗਏ। ਆਹ ਦੇਖੋ ਤੇ ਉਹ ਧੌਣਾ ਧੂਣਾ ਪੂਰੀਆਂ ਹੁਣ ਚੱਕਦੇ ਆ ਇਹ। ਦੇਖੋ ਕਰੋ ਚੈੱਕ, ਛੋਟੇ ਸੀ ਉਹ ਆਪਾਂ ਆਪਣੇ ਮਿੱਤਰ ਨੂੰ ਦੇ ਤੇ। ਤੇ ਆਪਾਂ ਨਾ ਆਰ I R ਦੀ ਥਾਂ ਜਾਂ ਕੱਲ੍ਹ ਨੂੰ ਹੋਰ ਲੈ ਕੇ ਆਵਾਂਗੇ, ਆਪਾਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਵਾਂਗੇ, ਠੀਕ ਹੈ। ਤੇ ਆਹ ਆਪਣਾ ਮਿੱਤਰ ਲੈ ਗਿਆ, ਉਹਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਉਹ ਕਹਿੰਦਾ ਯਾਰ ਮੈਨੂੰ ਦੇ ਦਿਓ ਕੁਛ ਕੁ, ਵੀਡੀਓ ਦੇਖ ਕੇ ਆਇਆ ਸੀ ਉਹ। ਮੈਂ ਕਿਹਾ ਚੱਲ ਤੂੰ ਲੈ ਜਾ ਯਾਰ, ਮੈਂ ਹੋਰ ਲਿਆਉਂਗਾ। ਤੇ ਮੈਂ ਆਹ ਦੋ ਰੱਖ ਲਏ ਸੀ ਆਪਣੇ ਲਵੇ, ਤੇ ਇਹ ਵਧੀਆ ਬਣ ਗਏ। ਹੁਣ ਜੋੜਾ ਜਿਹਾ ਹੋ ਜਾਊਗਾ ਜੀ, ਜਿਹਾ ਲੱਗਿਆ ਰਹੂਗਾ ਇਹਨਾਂ ਦਾ ਆਪਸ 'ਚ। ਤੇ ਯਾਰ ਹੁਣ ਆਪਾਂ ਇਹਨਾਂ ਨੂੰ ਪਹਿਲੀ ਗੱਲ ਪਹਿਲਾਂ ਮੈਂ ਇਹਨਾਂ ਦਾਣਾ ਪਾਣੀ ਪਾ ਦੇਣਾ ਥੱਲੇ, ਤੇ ਉਹ ਖਾਣ ਲੱਗ ਜਾਣੇ, ਨਹੀਂ ਇੱਧਰ ਉੱਧਰ ਭੱਜਣਗੇ ਥੱਲੇ ਹਨਾ। ਤੇ ਹੁਣ ਮੈਂ ਥੱਲੇ ਪਹਿਲਾਂ ਇਹਨਾਂ ਨੂੰ ਦਾਣਾ ਪਾਣੀ ਪਾ ਦੇਣਾ। ਖਾਲੀ ਤੇ ਕਿਵੇਂ ਚੁੰਝਾਂ ਮਾਰਦੇ ਹਾਂ, ਕੁਛ ਨਹੀਂ ਹੈਗਾ ਇੱਥੇ, ਕੁਛ ਭਾਲਦੇ ਆ ਕੀ ਲਿਆਊ ਖਾਣ ਨੂੰ, ਕੀ ਲਿਆਊ। ਦੇ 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 ਓਏ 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 ਕੀ ਕਰਦਾ? ਹਾਂ ਭਾਈ ਇਹ 'ਚ ਆਪਾਂ ਮੈਂ ਰੋਟੀਆਂ ਚੂਰ ਕੇ ਲੱਗਿਆ ਸੀ ਪਹਿਲਾਂ, ਪਤਲੀਆਂ ਪਤਲੀਆਂ ਨਾਲ ਆਪਾਂ ਰੋਟੀਆਂ ਪਾ ਦਿੰਦੇ ਹਾਂ ਇਹ 'ਚ, ਉਹ ਮੈਂ ਚੂਰ ਕੇ ਲੈ ਕੇ ਆਇਆ ਸੀ।
ਤੇ ਰੋਟੀਆਂ ਆਪਾਂ ਪਾ ਲਈਆਂ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰੇ ਕੱਢਦੇ ਹਾਂ। ਦੇਖੋ ਕਿਵੇਂ ਬਾਹਰੇ ਖੜਾ ਇਹਨੂੰ ਆਇਆ ਮੈਂ ਬਾਹਰੇ ਆ ਛੇਤੀ ਆ ਜਾ ਵੀ। ਆਪਣਾ ਪਹਿਲਾ ਚੂਚਾ ਅੱਜ ਥੱਲੇ ਉਤਰਨ ਲੱਗਾ ਜੀ। ਦੇਖੋ ਖਾਲਾ ਵੀ ਲੈ, ਦੇਖੋ ਲੱਗ ਗਿਆ ਝੋਟਾ ਖਾਣ। ਆਪਣਾ ਪਹਿਲਾ ਚੂਚਾ ਪਹਿਲੀ ਵਾਰ ਨੀਚੇ ਬੈਠਾ ਵੀ ਇਹਦੀ ਯਾਰ ਆਵੜੀ ਤੇ ਡਰ ਰਿਹਾ। ਆ ਜਾਓ ਵੀ ਸਾਰੇ ਜਾਣੇ ਝੋਟਿਓ, ਆ ਜਾ ਆ ਵੀ ਮੇਰਾ ਇਹ ਵੀ ਘੱਟ ਡਰਦਾ, ਇਹ ਤਾਂ ਹੀ ਆ ਗਿਆ। ਆ ਜਾਓ, ਇਹ ਗਿੱਝ ਗਿਆ ਮੇਰੇ ਹੱਥ ਦਾ। ਉਹ ਦੇਖੋ ਲੱਗ ਗਏ, ਉਹ ਲੱਗ ਗਏ ਦੋਹੇ, ਠੀਕ ਹੈ। ਆ ਜਾਓ ਓਏ ਬਾਹਰੇ ਖਾ ਲਓ, ਫੇਰ ਹੀ ਤੁਹਾਨੂੰ ਗਜਾ ਪਊਗਾ। ਆ ਤਾਂ ਇੱਥੇ ਹੀ ਓਏ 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 ਕੁਛ ਨਹੀਂ ਕਰਦਾ, ਕਿਵੇਂ ਮਰਨ ਨੂੰ ਪੈਂਦੇ ਆ। ਆ ਜਾ ਛੋਟੂ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਹਲ ਹਲ ਉਹ ਖਾਲਾ ਡਰੀ ਜਾਂਦਾ। ਹਾਂ ਆ ਜਾ ਵੀ ਛੋਟੂ ਉਸਤਾਦ। ਉਹ ਆ ਵਾ ਨੌ ਨੌ ਹੀ ਬੜੇ ਵੱਡੇ ਹੋ ਗਏ। ਆਓ ਵੀ ਦੇਖੋ ਕਿਵੇਂ ਜਾ ਕੇ ਮਗਰ ਖੜ ਗਏ। ਆ ਜਾਓ ਵੀ ਖੜ ਜਾ, ਮੈਂ ਲਿਆਉਣਾ ਇਹਨਾਂ ਦੇ ਇੱਕ ਤਕਰੀਬਨ ਕਰ ਲਓ, ਇੱਕ ਮਿੰਟ ਖੜ ਜਾ। ਡਰੋਕਲ ਖੜ ਜਾ, ਇਹਨਾਂ ਨੂੰ ਮੈਂ ਕੱਢਦਾ, ਇੱਕ ਮਿੰਟ ਖੜ ਜਾ। ਲੋ ਬਾਬੇ ਅਸਤਰ ਲਿਆਂਦਾ, ਹੁਣ ਅਸਤਰ ਨਾ ਕੱਢਦਾ ਇਹਨਾਂ ਨੂੰ ਬਾਹਰੇ। ਆਜੋ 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 ਆਜੋ, ਦੇਖੋ ਦੇਖੋ ਕਿਵੇਂ ਛਾਲਾਂ ਮਾਰਦੇ ਆ। ਬਸ ਬਸ ਬਸ, ਆ ਤੇਰੀ, ਦੇਖੋ ਦੇਖੋ ਦੇਖੋ, ਲੈ ਇਹ ਕੰਮ ਵੱਡੇ ਹੀ ਐ। ਲੈ ਉਹ ਕਿਵੇਂ ਛਾਲਾਂ ਮਾਰਦੇ, ਖੜੇ ਨਹੀਂ ਦੇਖੇ ਜਾਂਦੇ, ਬਹੁਤ ਭੈੜੇ ਆ ਯਾਰ। ਐ ਨਹੀਂ ਕਰਨਾ। ਇੱਕ ਮਿੰਟ ਖੜ ਜਾ, ਹੁਣ ਮੈਨੂੰ ਥੱਲੇ ਲਾ ਦੋ, ਡਰ ਰਿਹਾ ਹੈ। ਚੂਚੇ ਆਪਾਂ ਕੱਢ ਲਏ ਜੀ ਆਪਣੇ ਬਾਹਰ, ਦੇਖੋ ਬਾਹਰ ਨਿਕਲ ਆ ਕਿਵੇਂ ਕਰਦੇ ਆ, ਇਕੱਠੇ ਹੋ ਗਏ ਜਮਾ। ਅੱਜ ਪਹਿਲੀ ਵਾਰ ਬਾਹਰ ਕੱਢੇ ਆਪਾਂ ਪਿੰਜਰੇ ਤੋਂ, ਦੇਖੋ। ਲੋ ਜੀ ਚੂਚੇ ਆਪਣੇ ਯਾਰ ਉਹ ਆਏ ਆ ਸਹੀ ਸਲਾਮਤ ਬਾਬੇ ਵਧੀਆ ਰਹਿੰਦੇ ਆ ਫਿਰਦੇ ਤੁਰੇ। ਤੇ ਅੱਜ ਆਪਾਂ ਥੱਲੇ ਕੱਢਿਆ ਪਿੰਜਰੇ ਤੋਂ, ਹੁਣ ਖਾ ਖੂ ਲੈਣਗੇ। ਦੇਖੋ ਚੁਗਦੇ ਆਏ ਵਧੀਆ। ਕਰੋ ਚੈੱਕ ਜੀ। ਯਾਰ ਇਹ ਕਹਿੰਦਾ ਉਹ ਦੇਖੋ ਉਹ ਉਲਝਿਆ ਫਿਰਦਾ ਕਿੱਧਰ ਆ ਗਿਆ। ਉਹ ਖਾਲਾ ਪੰਦਰਾਂ ਕਿਤੇ ਨਹੀਂ ਆਇਆ ਤੂੰ। ਇਹ ਆ ਯਾਰ ਗਿੱਜੇ ਜਾਣਗੇ ਨਾ ਇਹਦੇ ਨਾਲ, ਐਂ ਚੱਕਰ ਮੈਂ ਪਤਾ ਜਿਹਾ ਲੱਗ ਜੂਗਾ, ਨਾਲੇ ਖੁੱਲ੍ਹ ਕੇ ਜੀ ਹੋ ਜੂਗੀ, ਤੁਰੇ ਫਿਰ ਲੈਣਗੇ ਵਧੀਆ, ਨਾਲੇ ਚੁੱਕ ਕੇ ਖਾ ਲੈਣਗੇ। ਮੇਨ ਗੱਲ ਤਾਂ ਇਹ ਹੈ। ਹੈਂ ਮੈਂ ਨਾ ਇਹਨਾਂ ਰੋਟੀਆਂ ਚੂਰ ਕੇ ਪਾਤੀਆਂ ਸੀ, ਕਿਸੇ ਟਾਈਮ ਵਿੱਚ ਰੋਟੀਆਂ ਪਾ ਦੇਣਾ, ਫੀਡ ਪਾ ਦੇਣਾ, ਐਂ ਵਧੀਆ ਵੱਧ ਵੁੱਧ ਜਾਂਦੇ, ਨਾਲੇ ਚੰਗਾ ਰਹਿੰਦਾ ਹੈਗਾ। ਫੀਡ ਜੀ 'ਤੇ ਵੀ ਗਿੱਜੇ ਔਖੇ ਹੋ ਜਾਣਗੇ ਫਿਰ ਇਹ। ਰੋਟੀਆਂ ਰਾਟੀਆਂ ਕੁਛ ਨਹੀਂ ਛੱਡਦੇ ਹੈਗੇ ਹੁਣ ਇਹ। ਪਹਿਲਾਂ ਆਪਾਂ ਇਹਨਾਂ ਨੂੰ ਇਕੱਲੀ ਫੀਡ ਪਾਈ ਸੀ ਸਟਾਰਟਡ।
ਤੇ ਹੁਣ ਥੋੜ੍ਹੇ ਜਿਹੇ ਹੋ ਗਏ ਇਹ, ਹੋ ਗਏ ਹੋਣਗੇ ਮੇਰੇ ਹਿਸਾਬ ਨਾਲ ਵੀਹ ਪੱਚੀ ਦਿਨਾਂ ਦੇ ਹੋ ਗਏ ਹੋਣਗੇ ਇਹ। ਤੇ ਹੁਣ ਤਾਂ ਕਰਕੇ ਆਪਾਂ ਰੋਟੀਆਂ ਰਾਟੀਆਂ ਪਾ ਦਿੰਦੇ ਹਾਂ, ਕੋਈ ਚੱਕਰ ਨਹੀਂ, ਪਰ ਜ਼ਿਆਦਾ ਨਹੀਂ ਪਾਉਂਦੇ ਹੈਗੇ ਆਪਾਂ, ਮਾੜੀਆਂ ਮਾੜੀਆਂ ਪਾਉਂਦੇ ਹਾਂ ਕਦੇ ਕਦਾਈ ਜੇ ਪਾਤੀ ਜਿਵੇਂ। ਕਰੋ ਚੈੱਕ। ਚਲੋ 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 ਚਲੋ, ਮੜਾ ਤੋਰਾ ਫੇਰਾ ਵੀ ਕਰੋ, ਭੱਜੋ। ਅਜ਼ੋਜ਼ੀ ਕਰੋ ਚੈੱਕ ਬਾਬੇ ਆਪਣੇ ਚੂਚੇ ਐਨ ਲੱਗੇ ਵੇ ਉਹਨਾਂ ਦਾ ਵਾਲਾ ਸ਼ਗਨ ਹੈ। ਇਹ ਵਧੀਆ ਯਾਰ, ਮੈਂ ਸਾਰਾ ਨਿਬੇੜ ਦੇਣਾ ਇਹਨੂੰ। ਕਰੋ ਚੈੱਕ। ਲੋ ਬਾਬੇ ਦੇਖੋ ਜੀ ਯਾਰ, ਫੁਰਤੀ ਬਹੁਤ ਆ ਗਈ ਇਹਨਾਂ ਚੋਂ। ਇੱਕ ਚੀਜ਼ ਦੇਖਿਆ ਮੈਂ ਤੇ ਗਰੋਥ ਦੇਖੋ ਤੁਸੀਂ, ਗਰੋਥ ਚੈੱਕ ਕਰ ਸਕਦੇ ਹੋ ਆਪਣੇ ਚੂਚਿਆਂ ਦੀ, ਗਰੋਥ ਬਹੁਤ ਛੇਤੀ ਆ, ਬਹੁਤ ਵਧੀਆ ਯਾਰ। ਆਪਾਂ ਹੋਰ ਕੁਛ ਨਹੀਂ, ਇਕੱਲੀ ਫੀਡ ਤੇ ਸੀ ਹਲੇ ਤੱਕ ਇਹ, ਤੇ ਆਹ ਜਿਹੇ ਛੋਟੇ ਸੀ ਆਹ ਵਾਲੇ, ਤੇ ਇਹਨਾਂ ਦੀ ਗਰੋਥ ਤੁਸੀਂ ਚੈੱਕ ਕਰੋ, ਪੂਰੇ ਐਂ ਵਾਲ ਵੂਲ ਇਹਨਾਂ ਪੂਰੇ ਆ ਗਏ। ਦੇਖੋ ਫੰਗ ਫੁੰਗ ਇਹਨਾਂ ਦੇ ਦੇਖੋ ਪੂਰੇ ਆ ਗਏ। ਇਹ ਦੇਖ ਸਕਦੇ ਹੋ, ਆਹ ਦੇਖੋ, ਆਹ ਦੇਖੋ ਜੀ, ਇੱਕ, ਇੱਕ ਮਿੰਟ ਖੜ ਜਾ, ਆਹ ਦੇਖੋ ਚੈੱਕ ਕਰ ਸਕਦੇ ਹੋ ਜੀ ਤੁਸੀਂ, ਹੈਂ ਪੂਰੇ ਹੈਵੀ ਨੇ। ਆਹ ਦੇਖੋ ਹੈਂ ਕਿਵੇਂ ਖਾਣ ਦੀ ਅੱਗ ਲੱਗੀ ਪਈ ਆ। ਹੈਂ ਜਿਹੜੀ ਉਹ ਵਾਲੀ ਆ ਨਾ, ਉਹ ਵਾਲੀ ਜਿਹੜੀ ਉਹ ਖੜੀ ਆ ਬਲੈਕ ਜੀ, ਇਹ ਕੀ ਕਰਦੀ ਆ ਭਾਈ, ਜਦੋਂ ਮੈਂ ਅੰਦਰ ਲਾਦਾ ਵੀ ਜੇ ਆਹ ਬੱਲਮ ਨਹੀਂ, ਇਹਦੇ ਉੱਪਰ ਆ ਕੇ ਖੜ ਜਾਂਦੀ ਆ, ਇਹਦੇ ਉੱਪਰ, ਇਹਦੇ ਉੱਪਰ ਲੱਗ ਜਾਂਦੀ ਆ। ਜਿਵੇਂ ਆਹ ਪੈਪ ਆ ਸੋਟੀ ਲੱਗੀ ਹੋਈ ਨਾ ਇੱਥੇ, ਤੇ ਇਹਦੇ ਉੱਪਰ ਬਹਿ ਜਾਂਦੀ ਹੈ ਇਹ ਜਾ ਕੇ, ਬਹੁਤ ਤੇਜ਼ ਹੈ। ਕਰੋ ਚੈੱਕ। ਲੋ ਬਾਬਾ ਮੈਨੂੰ ਨਾ ਮੁੜਕਾ ਆਉਣ ਲੱਗ ਗਿਆ, ਦੇਖ ਲਓ ਇੰਨੀ ਜ਼ਿਆਦਾ ਗਰਮੀ ਭਾਲਦੇ ਆ ਇਹ। ਤੇ ਤੁਹਾਨੂੰ ਨਾ ਪੈ ਸਰਪ੍ਰਾਈਜ਼ ਦਵਾਂ ਇੱਕ ਛੇਤੀ ਹੀ, ਬਹੁਤ ਘੈਂਟ ਜ਼ਿਆਦਾ ਘੈਂਟ ਸਰਪ੍ਰਾਈਜ਼ ਆ। ਹਮ, ਤੁਹਾਨੂੰ ਮਿਲ ਜੂ ਅਗਲੇ ਵਲੌਗ ਦੇ ਅੰਦਰ ਜਾਂ ਉਸ ਤੋਂ ਅਗਲੇ ਵਲੌਗ ਅੰਦਰ ਪੱਕਾ ਮਿਲ ਜੂਗਾ। ਤੇ ਕੁਝ ਮੈਂਬਰ ਆਪਾਂ ਨਵੇਂ ਲਿਆਵਾਂਗੇ, ਤੁਹਾਨੂੰ ਦਿਖਾਵਾਂਗੇ ਆਪਾਂ ਪੂਰੇ ਘੈਂਟ। ਤੇ ਛੇਤੀ ਆਪਾਂ ਨਵੇਂ ਵਲੌਗ ਅੰਦਰ ਨਵੇਂ ਮੈਂਬਰ ਲਿਆਵਾਂਗੇ, ਤੁਹਾਨੂੰ ਮੈਂ ਦੱਸਦਾ। ਮੈਂ ਦੱਸ ਦਿਓ ਕਿਹੋ ਜਿਹੇ ਲਿਆਵਾਂ ਮੈਂ, ਮਤਲਬ ਕਿ ਇਹਨਾਂ ਦੇ ਹਾਣ ਦੀ ਲੈ ਕੇ ਆਵਾਂਗੇ ਤੇ ਛੋਟੇ ਲੈ ਕੇ ਆਵਾਂ, ਮੈਂ ਦੱਸ ਦਿਓ। ਤੇ ਫੀਡ ਆਪਾਂ ਇਹਨਾਂ ਨੂੰ ਯਾਰ ਹੁਣ ਹੋ ਗਏ ਕਈ ਦਿਨਾਂ ਦੇ ਬਦਲ ਦਈਏ, ਵੱਡੇ ਚੂਚਿਆਂ ਵਾਲੀ ਲਾ ਦਿੰਦੇ ਆਪਾਂ ਇਹਨਾਂ ਨੂੰ ਮੁਰਗਿਆਂ ਵਾਲੀ ਫੀਡ। ਹੁਣ ਤਾਂ ਵਧੀਆ ਰੋਟੀਆਂ ਨਾਟੀਆਂ ਪੂਰੇ ਘੰਟੇ ਚੱਲਦੇ ਆ, ਹਜਮ ਵੀ ਕਰ ਲੈਂਦੇ ਆ, ਕੋਈ ਚੱਕਰ ਦੀ ਗੱਲ ਨਹੀਂ। ਤੇ ਤੁਹਾਨੂੰ ਮੈਂ ਇੱਕ ਮੈਡੀਸਿਨ ਦੱਸੂੰਗਾ, ਜੇ ਤੁਸੀਂ ਰੱਖ ਰਹੇ ਹੋ ਚੂਚੇ ਤਾਂ ਉਹ ਲਾ ਲਿਆ ਕਰੋ। ਤੇ ਕੁਛ ਮੈਨੂੰ ਕੋਈ ਦੱਸਣਾ ਚਾਹੁੰਦਾ ਕੋਈ ਚੀਜ਼ ਤਾਂ ਦੱਸ ਸਕਦਾ ਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ ਆਪਾਂ ਨੂੰ। ਤੇ ਹੋਰ ਸਭ ਠੀਕ ਹੈ ਜੀ। ਇੱਕ ਬਾਬੇ ਤੁਹਾਡਾ ਬਹੁਤ ਜ਼ਿਆਦਾ thank you ਯਾਰ, ਤੁਸੀਂ ਨਾ ਆਪਣੇ ਤਿੰਨ ਚਾਰ ਦਿਨਾਂ ਦੇ ਅੰਦਰ ਚਾਲੀ ਪੰਜਾਹ ਸਬਸਕ੍ਰਾਈਬਰ ਕਰਤੇ, ਬਹੁਤ ਜ਼ਿਆਦਾ thank you ਸੱਚੀਓ। ਤੇ ਐਂ ਬਸ ਆਪਦੇ ਭਰਾ ਦੀ ਸਪੋਰਟ ਕਰਦੇ ਹੋ, ਲਵ you ਆ ਬਾਬੇ ਤੁਹਾਨੂੰ ਸਾਰਿਆਂ ਨੂੰ ਟਰੱਕ ਭਰ ਕੇ। ਤੇ ਚਲੋ ਜੀ ਮਿਲਦੇ ਹੁਣ ਆਪਾਂ ਅਗਲੇ ਵਲੌਗ ਦੇ ਅੰਦਰ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜੇ ਕੋਈ ਭਰਾ ਆਪਣਾ ਕੋਈ ਗੱਲ ਦੱਸਣਾ ਚਾਹੁੰਦਾ ਯਾਰ, ਠੀਕ ਹੈ, ਦੱਸ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ ਆਪਾਂ ਨੂੰ। ਤੇ ਲਵ you ਆ, ਚੰਗਾ ਜੀ, ਸਤਿ ਸ਼੍ਰੀ ਅਕਾਲ, ਬਾਏ।